ਤਾਂ ਗਿਆਰਾਂ ਵਜੇ ਕੂਚ ਦਾ ਐਲਾਨ ਕਰ ਦਿੱਤਾ ਕਿਸਾਨ ਜਥੇਬੰਦੀਆਂ ਨੇ ਤੇ ਦਿੱਲੀ ਕੂਚ ਹੋਣੀ ਹੈ, ਪਰ ਕੇਂਦਰ ਸਰਕਾਰ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਕਿ ਇਸ ਕੂਚ ਨੂੰ ਰੋਕਿਆ ਜਾਵੇ। ਲਗਾਤਾਰ ਅਧਿਕਾਰੀ ਸੰਪਰਕ ਸਾਧ ਰਹੇ ਹੈਗੇ ਹੈ, ਨਵਾਂ ਪ੍ਰਸਤਾਵ ਦੀ ਗੱਲ ਕੀਤੀ ਜਾ ਰਹੀ ਹੈ, ਇੱਕ ਹੋਰ ਮੀਟਿੰਗ ਦੀ ਗੱਲ ਕੀਤੀ ਜਾ ਰਹੀ ਹੈਗੀ ਹੈ। ਸੁਖਦੇਵ ਸਿੰਘ ਭੋਜਰਾ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ। ਕਿਸਾਨ ਆਗੂ ਤਿਆਰੀ ਕਰ ਲਈ ਹੈ, ਇਹਨਾਂ ਨੇ ਵੀ ਤਿਆਰੀ ਕਰ ਲਈ ਹੈ, ਮਾਸਕ ਲੈ ਲਿਆ, ਤੁਸੀਂ ਵੀ ਹੁਣ ਪੂਰੀ ਤਿਆਰੀ ਹੈ, ਕਿਸਾਨ ਆਗੂ ਮੂਹਰੇ ਹੋ ਕੇ ਜਾਣਗੇ ਫਿਰ?
ਬਿਲਕੁਲ ਜੀ, ਜਿਹੜੀ ਗੱਲ ਕਹਿ ਕੇ ਤੁਰੇ ਆ, ਅਕਾਲ ਤਖਤ ਸਾਹਿਬ ਤੇ ਵੀ ਅਰਦਾਸ ਕਰਕੇ ਤੁਰੇ ਆ, ਹਰ ਵਾਰ ਜਿਹੜੀ ਹੈ ਉਹ ਗੱਲ ਪੀਸੀ 'ਚ ਵੀ ਇਹੀ ਹੁੰਦੀ ਹੈ ਕਿ ਕਿਸਾਨ ਆਗੂ ਜਿਹੜੇ ਨੇ ਉਹ ਮੂਹਰੇ ਹੋਣਗੇ। ਸੋ ਸਾਰੀਆਂ ਜਥੇਬੰਦੀਆਂ ਦੇ ਪ੍ਰਧਾਨ ਜਿਹੜੇ ਆ ਉਹ ਮੂਹਰੇ ਆ।
ਤੇ ਟਕਰਾਅ ਦੀ ਸਥਿਤੀ ਬਣ ਸਕਦੀ ਹੈ, ਗੱਲਬਾਤ ਚੱਲੀ ਕੋਈ ਹਜੇ ਤੀਕਰ?
ਦੇਖੋ, ਗੱਲਬਾਤ ਬਿਲਕੁਲ ਟੁੱਟ ਚੁੱਕੀ ਹੈ। ਕੇਂਦਰ ਪਹਿਲੇ ਦਿਨ ਤੋਂ ਹੀ ਗੰਭੀਰ ਨਹੀਂ ਸੀ। ਉਹ ਤਾਂ ਅਸੀਂ ਹਰ ਮੀਟਿੰਗ ਦੇ ਵਿੱਚ ਇਹ ਸੋਚ ਕੇ ਜਾਂਦੇ ਸੀ ਕਿ ਸਰਕਾਰ ਦੇ ਕੋਲੇ ਇਹ ਬਹਾਨਾ ਨਾ ਹੋਵੇ ਕਿ ਕਿਸਾਨ ਗੱਲ ਨਹੀਂ ਕਰਨੀ ਚਾਹੁੰਦੇ। ਸੋ ਇਸ ਕਰਕੇ ਪੂਰੀ ਤਿਆਰੀ ਹੈ ਤੇ ਆਪਾਂ ਸ਼ਾਂਤਮਈ ਢੰਗ ਦੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ।
ਤੁਸੀਂ ਕਿਸਾਨ ਲੀਡਰ ਹੋ, ਚੀਜ਼ਾਂ ਨੂੰ ਭਾਂਪ ਲੈਂਦੇ ਹੋ, ਕਿਸ ਤਰ੍ਹਾਂ ਦਾ ਨਿਰੀਖਣ ਕਰ ਰਹੇ ਹੋ ਸਥਿਤੀ ਜੋ ਬਣੀ ਇਸ ਵਕਤ? ਤਣਾਅ ਹੈਗਾ, ਮਾਹੌਲ ਹੈਗਾ, ਸਭ ਦੇ ਮਨ ਦੇ ਵਿੱਚ ਡਰ ਹੈ ਕੋਈ ਕੈਜੂਅਲਟੀ ਨਾ ਹੋਵੇ।
ਦੇਖੋ, ਅਸੀਂ ਤਾਂ ਸ਼ਾਂਤਮਈ ਢੰਗ ਦੇ ਨਾਲ ਹੀ ਅੱਗੇ ਜਾਣਾ ਚਾਹੁੰਦੇ ਹਾਂ। ਅਸੀਂ ਪਹਿਲਾਂ ਵੀ ਸਰਕਾਰ ਨੂੰ ਇਹ ਰਿਕੁਐਸਟ ਕੀਤੀ ਹੈ ਕਿ ਜਾਂ ਤਾਂ ਸਾਡੀਆਂ ਮੰਗਾਂ ਮੰਨ ਲੈਣ ਜਾਂ ਫਿਰ ਸਾਨੂੰ ਅੱਗੇ ਜਾਣ ਦਾ ਰਸਤਾ ਦੇ ਦੇਣ। ਹੁਣ ਅਸੀਂ ਤਾਂ ਸ਼ਾਂਤਮਈ ਢੰਗ ਦੇ ਨਾਲ ਜਾਵਾਂਗੇ। ਜੇਕਰ ਕੁਝ ਵੀ ਹਾਲਾਤ ਵਿਗੜਦੇ ਆ ਤਾਂ ਉਹਦੇ ਲਈ ਸਰਕਾਰ ਜ਼ਿੰਮੇਵਾਰ ਹੋਏਗੀ ਤੇ ਸਾਨੂੰ ਲੱਗਦਾ ਵੀ ਹੈ ਕਿ ਸਰਕਾਰ ਦਾ ਰੁਖ ਜਿਹੜਾ ਉਹ ਹਮਲਾਵਰ ਹੈ। ਸਾਡਾ ਰੁਖ ਕੋਈ ਹਮਲਾਵਰ ਨਹੀਂ, ਅਸੀਂ ਤਾਂ ਅੰਨ ਪੈਦਾ ਕਰਨ ਵਾਲੇ ਹਾਂ, ਅਸੀਂ ਤਾਂ ਸ਼ਾਂਤਮਈ ਢੰਗ ਦੇ ਨਾਲ ਆਪਣੇ ਹੱਕ ਮੰਗਣ ਵਾਲੇ ਹਾਂ ਤੇ ਜੇਕਰ ਕੁਝ ਵੀ ਮਾੜਾ ਵਾਪਰਦਾ ਤਾਂ ਇਹਦੇ ਲਈ ਕੇਂਦਰ ਸਰਕਾਰ ਤੇ ਹਰਿਆਣਾ ਗਵਰਨਮੈਂਟ ਜ਼ਿੰਮੇਵਾਰ ਹੈ।
ਕੇਂਦਰ ਸਰਕਾਰ ਤੇ ਹਰਿਆਣਾ ਗਵਰਨਮੈਂਟ। ਰਾਏ ਸਾਹਿਬ, ਤਾਂ ਸਵਾਲ ਹੁਣ ਇਹ ਹੈ ਕਿ ਕੀ ਕੇਂਦਰ ਸਰਕਾਰ ਤਾਂ ਜ਼ਿੰਮੇਵਾਰ ਹੈਗੀ ਹੈ, ਕੀ ਲੱਗਦਾ ਉਹ ਕਿ ਲਗਾਤਾਰ ਆਦਾਨ ਪ੍ਰਦਾਨ ਹੋ ਰਿਹਾ ਆਪਸ ਦੇ ਵਿੱਚ ਡੀਜੀਪੀ ਪੱਤਰਾਂ ਦਾ, ਕੀ ਪ੍ਰੋਕਲੇਨ ਮਸ਼ੀਨਾਂ ਆ ਰਹੀ ਹੈ, ਜੇਸੀਬੀ ਮਸ਼ੀਨਾਂ ਆ ਰਹੀਆਂ, ਇਸ ਨੂੰ ਲੈ ਕੇ ਕੀ ਟਿੱਪਣੀ ਕਰੋਗੇ? ਕੀ ਇਹ ਗੈਰ ਕਾਨੂੰਨੀ ਹੈਗੀ ਇਹ ਚੀਜ਼ਾਂ?
ਨਹੀਂ, ਦੇਖੋ, ਇਹ ਤਾਂ ਜਦੋਂ ਕੋਈ ਚੀਜ਼ ਵਰਤੋਂ ਚ ਆਏਗੀ ਫੇਰ ਹੀ ਉਹ ਗੱਲ ਆ ਨਾ। ਹੁਣ ਦੇਖੋ, ਸੰਗਤ ਹੈ, ਇਹ ਆ ਰਹੀਆਂ ਨੇ, ਇਸ ਗੱਲ 'ਚ ਕੋਈ ਦਿੱਕਤ ਨਹੀਂ, ਠੀਕ ਹੈ। ਹੁਣ ਪਹਿਲੀ ਗੱਲ ਗੈਰ ਕਾਨੂੰਨਨ ਕਿਵੇਂ? ਇਹ ਜਿਹੜਾ ਰਸਤਾ ਰੋਕਿਆ ਇਹ ਵੀ ਤਾਂ ਗੈਰ ਕਾਨੂੰਨਨ ਹੈ ਨਾ। ਕੇਂਦਰ ਸਰਕਾਰ ਰਸਤਾ ਰੋਕ ਨਹੀਂ ਸਕਦੀ, ਸਟੇਟ ਗਵਰਨਮੈਂਟ ਰਸਤਾ ਰੋਕ ਨਹੀਂ ਸਕਦੀ। ਔਰ ਉਸ ਤੋਂ ਵੱਡੀ ਗੱਲ ਵੀ ਹੈ ਕਿ ਇਹ ਪੁਲ ਸਾਡੇ Punjab ਦੇ ਵਿੱਚ ਹੈ ਤੇ ਇਹੀ ਸਭ ਤੋਂ ਵੱਡਾ ਗੈਰ ਕਾਨੂੰਨਨ ਹੈ ਕਿ ਹਰਿਆਣੇ ਵਾਲਿਆਂ ਨੇ ਬੈਰੀਕੇਡਿੰਗ ਇੱਥੇ ਆ ਕੇ ਤੇ ਕੀਤੀ ਹੈ। ਸੋ ਇਸ ਕਰਕੇ ਪਹਿਲਾਂ ਜਿਹੜਾ ਪਹਿਲਾ ਕਦਮ ਜਿਹੜਾ ਗੈਰ ਕਾਨੂੰਨਨ ਉਹ ਸਾਰਾ ਸਰਕਾਰਾਂ ਕਰ ਰਹੀਆਂ।
ਰਾਏ ਸਾਹਿਬ, ਤੁਸੀਂ ਮਾਸਕ ਪਾਇਆ ਹੈਗਾ, ਮਾਸਕ ਲਾਇਆ, ਅੱਖਾਂ ਤੇ ਐਨਕਾਂ ਲਾ ਲਈਆਂ ਹੈਗੀਆਂ, ਧੂੰਆਂ ਨਾ ਪਹੁੰਚੇ ਤੁਹਾਡੇ ਤੱਕ, ਪਰ ਸਵਾਲ ਇਹ ਹੈ ਕਿ ਇਸ ਧੂਏ ਦਾ ਨੁਕਸਾਨ ਕਿੱਥੋਂ ਤੱਕ ਪਹੁੰਚੂਗਾ? ਬੇਸ਼ੱਕ ਤੁਹਾਡੇ ਮੂੰਹ ਤੇ ਨਾ ਪਹੁੰਚੇ, ਪਰ ਇਹ ਨੁਕਸਾਨ ਕਿੱਥੋਂ ਤੱਕ ਪਹੁੰਚੂਗਾ, ਅੰਦਾਜ਼ਾ ਹੈ ਇਸ ਚੀਜ਼ ਦਾ?
ਦੇਖੋ, ਇੱਕ ਗੱਲ ਹੈ ਕਲੀਅਰ ਕੱਟ, ਇਹ ਦਸ਼ਮੇਸ਼ ਪਿਤਾ ਦੀ ਥਾਪੜਾ ਦਿੱਤੀ ਹੋਈ ਫੌਜ ਹੈ, ਨੁਕਸਾਨ ਦੀ ਗੱਲ ਨਹੀਂ ਇਹ ਕਦੇ ਵੀ ਸੋਚ ਸਕਦੇ। ਕਲੀਅਰ ਕੱਟ ਹੈ, ਹੱਕ ਸੱਚ ਦੀ ਲੜਾਈ ਲੜਦੇ ਆਏ ਨੇ। ਜੇ ਇਹ ਸੋਚਦੇ ਨੁਕਸਾਨ ਦੀ ਗੱਲ ਤੇ ਫਿਰ ਗੁਰੂ ਸਾਹਿਬ ਸੀਸ ਨਾ ਕਟਾਉਂਦੇ ਨੌਵੇਂ ਪਾਤਸ਼ਾਹ। ਜੇ ਇਹ ਨੁਕਸਾਨ ਸੋਚਦੇ ਤੇ ਦਸਮ ਪਿਤਾ ਸਾਹਿਬਜ਼ਾਦਿਆਂ ਨੂੰ ਨਾ ਵਾਰਦੇ। ਸੋ ਇਹ ਨੁਕਸਾਨ ਸੋਚਣ ਵਾਲੇ ਨਹੀਂ, ਹੱਕ ਸੱਚ ਦੀ ਲੜਾਈ ਲੜਨ ਵਾਲੇ ਨੇ। ਔਰ ਜਿਹੜੀ ਸਰਕਾਰ ਦੀ ਗੱਲ ਹੈ, ਸਰਕਾਰ ਇਹ ਸਮਝਦੀ ਹੈ ਕਿ ਇਹ ਕੋਈ ਹੋਰ ਦੇਸ਼ ਤੋਂ ਆਏ ਨੇ ਲੋਕ, ਇਹ ਇਹ ਭਾਰਤ ਦੇ ਵਾਸੀ ਨਹੀਂ। ਸੋ ਮੈਂ ਕੇਵਲ ਇਹ ਕਹਾਂਗਾ, ਇਹ ਕੇਵਲ ਤੇ ਕੇਵਲ ਜਿਹੜੇ ਨਾਗਰਿਕ ਦੇ ਅਧਿਕਾਰਾਂ ਦਾ, ਦੇਸ਼ ਦੇ ਨਾਗਰਿਕ ਦੇ ਅਧਿਕਾਰਾਂ ਦਾ ਖਨਨ ਕੀਤਾ ਜਾ ਰਿਹਾ, ਬਿਲਕੁਲ ਲੁੱਟਿਆ ਜਾ ਰਿਹਾ। ਸੋ ਇਹ ਜਮਹੂਰੀਅਤ ਦਾ ਘਾਣ ਕੀਤਾ ਜਾ ਰਿਹਾ। ਸੋ ਇਹ ਸਰਕਾਰ ਨੂੰ ਸਮਝਣਾ ਚਾਹੀਦਾ।
ਦੋ ਘੰਟੇ ਦਾ ਲਗਭਗ ਸਮਾਂ ਰਹਿ ਗਿਆ, ਤੁਸੀਂ ਦਿੱਲੀ ਕੂਚ ਕਰਨਾ ਹੈਗਾ। ਇਸ ਦੌਰਾਨ ਕੋਈ ਗੱਲਬਾਤ ਚੱਲੀ ਕੇਂਦਰ ਸਰਕਾਰ ਦੇ ਨਾਲ? ਹਾਲਾਂਕਿ ਅਧਿਕਾਰੀ ਤਾਂ ਲਗਾਤਾਰ ਸੰਪਰਕ ਸਾਧ ਰਹੇ ਹੈਗੇ ਆ, ਆਫਰ ਤੇ ਆਫਰ ਭੇਜ ਰਹੇ ਹੈਗੇ ਆ, ਕੋਈ ਗੱਲਬਾਤ ਅਜਿਹੀ ਪੋਜ਼ਿਟਿਵ ਮਾਹੌਲ 'ਚ ਜਾਂਦੀ ਲੱਗੀ?
ਦੇਖੋ, ਹੱਲੇ ਤੱਕਰ ਕੋਈ ਸਰਕਾਰ ਵੱਲੋਂ ਹੱਲੇ ਤੱਕਰ ਕੋਈ ਇਦਾਂ ਦਾ ਪੋਜ਼ਿਟਿਵ ਰੁਖ ਨਹੀਂ ਆਇਆ। ਸੋ ਅਸੀਂ ਆਪਣੀ ਤਿਆਰੀ ਚੋਂ ਬਿਲਕੁਲ ਗਿਆਰਾਂ ਵਜੇ ਆਖਿਆ ਤੇ ਚਾਲੇ ਪਾਵਾਂਗੇ।
ਕੀ ਕਹਿ ਰਹੀ ਸਰਕਾਰ, ਕਹਿ ਕੀ ਰਹੀ ਹੈ ਹੁਣ?
ਸਰਕਾਰ ਕੁਝ ਨਹੀਂ, ਸਰਕਾਰ ਨੇ ਕੋਈ ਪ੍ਰਪੋਜ਼ਲ ਦਿੱਤੀ ਸੀ ਭਈ ਅਸੀਂ ਪੰਜ ਫਸਲਾਂ ਦੇ ਪੰਜ ਸਾਲ ਲਈ, ਉਹ ਕੋਈ ਪ੍ਰਪੋਜ਼ਲ ਥੋੜੀ ਸੀ, ਉਹ ਤਾਂ ਗੁੰਮਰਾਹ ਕਰਨ ਵਾਲੀ ਗੱਲ ਹੈ। ਮੈਂ ਕਹਿੰਦਾ ਵੀ ਸਰਕਾਰ ਕਿਤੇ ਨਾ ਕਿਤੇ ਨਾ ਡੰਗ ਟਪਾਉਣਾ ਚਾਹੁੰਦੀ।
ਨਹੀਂ, ਅਰਜੁਨ ਅਰਜੁਨ ਮੁੰਡਾ ਰਾਤੀ ਵੀ ਕਹਿੰਦੇ ਆ, ਉਹਨਾਂ ਦਾ ਰਾਤੀ ਵੀ ਇੱਕ ਬਕਾਇਦਾ ਮੈਸੇਜ ਆਉਂਦਾ ਕਿ ਅਸੀਂ ਡਿਸਕਸ਼ਨ ਕਰ ਲੈਂਦੇ ਆ, ਫਿਰ ਕਰ ਲੈਂਦੇ ਹਾਂ, ਗੱਲਬਾਤ ਕਰ ਲੈਂਦੇ ਆ, ਪਰ ਤੁਸੀਂ ਜਿਹੜਾ ਇਸ ਨੂੰ ਪੀਸਫੁਲੀ ਰੱਖੋ, ਸ਼ਾਂਤਮਈ ਬੈਠੋ, ਆਪਾਂ ਗੱਲਬਾਤ ਗੱਲਬਾਤ ਨਾਲ ਹੀ ਹੱਲ ਹੋਣਾ ਹੈ।
ਨਹੀਂ, ਗੱਲਬਾਤ ਨਾ ਕਿੰਨਾ ਚਿਰ, ਦੇਖੋ ਜਦੋਂ ਅਸੀਂ ਅੰਦੋਲਨ ਦੋ ਹਜ਼ਾਰ ਵੀਹ ਔਰ ਇੱਕੀ ਚ ਲੜਿਆ ਤੇ ਉਦੋਂ ਇਹਨਾਂ ਨੇ ਸਾਡੇ ਨਾਲ ਰਿਟਰਨ ਚ ਕੀਤੀਆਂ ਇਹ ਗੱਲਾਂ ਸਾਰੀਆਂ ਭਈ ਐਮਐਸਪੀ ਤੇ ਕਾਨੂੰਨ ਬਣੇਗਾ, ਅਸੀਂ ਦੇਖੋ ਸਾਰੇ ਪਰਚੇ ਖਾਰਜ ਕਰਾਂਗੇ, ਅਸੀਂ ਲਖੀਮਪੁਰ ਖੀਰੀ ਚ ਇਨਸਾਫ ਮਿਲੇਗਾ, ਤੇ ਇਹ ਸਾਰੀਆਂ ਗੱਲਾਂ ਮੰਨ ਕੇ ਔਰ ਫੇਰ ਉਹ ਤੋਂ ਇਹ ਫਿਰ ਗਏ, ਪਿੱਛੇ ਹਟ ਗਏ। ਤੇ ਫਿਰ ਹੁਣ ਤਿੰਨ ਸਾਲ ਹੋ ਗਏ, ਢਾਈ, ਤੇ ਹੁਣ ਤੱਕ ਨਹੀਂ ਕੀਤਾ, ਹੁਣ ਕਿੰਨਾ ਸਮਾਂ ਚਾਹੀਦਾ?